ਸੱਚੇ ਦਿਲ ਨਾਲ ਕਰ ਲੈ ਤੂੰ ਤੋਬਾ, ਯਿਸੂ ਤੈਨੂੰ ਪਾਰ ਲਾਵੇਗਾ। ਤੈਨੂੰ ਆਪਣੀਆਂ ਸੋਹਣੀਆਂ ਯਿਸੂ, ਤੈਨੂੰ ਆਪਣੀਆਂ ਹਰੀਆਂ ਯਿਸੂ, ਚਾਰ ਗਾਹਾਂ 'ਚ ਬਿਠਾਵੇਗਾ। ਸੱਚੇ ਦਿਲ ਨਾਲ ਕਰ ਲੈ ਤੂੰ ਤੋਬਾ, ਯਿਸੂ ਤੈਨੂੰ ਪਾਰ ਲਾਵੇਗਾ।
Online Gospel Ministry ਦੇ ਇੱਕ ਹੋਰ ਨਵੇਂ ਐਪੀਸੋਡ ਵਿੱਚ ਤੁਹਾਡਾ ਸਵਾਗਤ। ਪਵਿੱਤਰ ਬਾਈਬਲ ਵਿੱਚ ਮੱਤੀ ਦੀ khushkhabri ਪੰਦਰਾਂ ਅਧਿਆਇ ਦਸ ਅਤੇ ਗਿਆਰਾਂ ਆਇਤ ਇੱਦਾਂ ਕਹਿੰਦੀ ਹੈ, ਉਸ ਨੇ ਲੋਕਾਂ ਨੂੰ ਕੋਲ ਸੱਦ ਕੇ ਉਹਨਾਂ ਨੂੰ ਆਖਿਆ, ਸੁਣੋ ਅਤੇ ਸਮਝੋ ਕਿ ਜੋ ਕੁਝ ਮੂੰਹ ਵਿੱਚ ਜਾਂਦਾ ਹੈ ਸੋ ਮਨੁੱਖ ਨੂੰ ਭ੍ਰਿਸ਼ਟ ਨਹੀਂ ਕਰਦਾ, ਬਲਕਿ ਜੋ ਮੂੰਹੋਂ ਨਿਕਲਦਾ ਹੈ ਸੋਈ ਮਨੁੱਖ ਨੂੰ ਭ੍ਰਿਸ਼ਟ ਕਰਦਾ ਹੈ। ਪ੍ਰਭੂ ਯਿਸੂ ਮਸੀਹ ਸਮਝਾਉਂਦੇ ਹਨ ਕਿ ਮਨੁੱਖ ਜੋ ਕੁਝ ਖਾਂਦਾ ਹੈ ਉਹ ਉਸ ਨੂੰ ਅਪਵਿੱਤਰ ਨਹੀਂ ਬਣਾਉਂਦਾ, ਪਰ ਉਸ ਦੇ ਪਾਪੀ ਹਿਰਦੇ ਅਤੇ ਅਪਵਿੱਤਰ ਜ਼ਮੀਰ ਅਨੁਸਾਰ ਜੋ ਵੀ ਉਸ ਦੇ ਮੂੰਹ ਵਿੱਚੋਂ ਨਿਕਲਦਾ ਹੈ ਉਹ ਉਸ ਨੂੰ ਅਪਵਿੱਤਰ ਬਣਾਉਂਦਾ ਹੈ, ਜਿਸ ਕਾਰਨ ਉਹ ਪਰਮਾਤਮਾ ਦੇ ਕ੍ਰੋਧ ਦਾ ਪਾਤਰ ਬਣ ਜਾਂਦਾ ਹੈ। ਮਨੁੱਖਾਂ ਵਿੱਚੋਂ ਸਭ ਤੋਂ ਬੁੱਧੀਮਾਨ ਰਾਜਾ ਸੁਲੇਮਾਨ ਆਪਦੀ ਉਪਦੇਸ਼ਕ ਦੀ ਪੋਥੀ ਪੰਜ ਦੀ ਛੇ ਆਇਤ ਵਿੱਚ ਇੱਦਾਂ ਕਹਿੰਦਾ ਹੈ, ਕੁਝ ਵੀ ਕਹਿ ਕੇ ਆਪਣੇ ਆਪ ਨੂੰ ਪਾਪ ਵਿੱਚ ਨਾ ਉਲਝਾਓ, ਨਾ ਹੀ ਪਰਮੇਸ਼ਵਰ ਦੇ ਸਾਹਮਣੇ ਇਹ ਦੱਸੋ ਕਿ ਉਹ ਗਲਤੀ ਨਾਲ ਹੋਇਆ ਸੀ। ਪਰਮੇਸ਼ਰ ਤੁਹਾਡੀਆਂ ਗੱਲਾਂ ਸੁਣ ਕੇ ਨਾਰਾਜ਼ ਕਿਉਂ ਹੋਵੇ ਅਤੇ ਤੁਹਾਡੇ ਹੱਥਾਂ ਦੇ ਕੰਮਾਂ ਨੂੰ ਨਾਸ ਕਰੇ? ਪਾਪ ਮਨੁੱਖ ਦੇ ਵਿਚਾਰ, ਵਿਹਾਰ, ਬੋਲ-ਚਾਲ, ਕੰਮ ਅਤੇ ਜੀਵਨ ਨੂੰ ਪ੍ਰਭਾਵਿਤ ਕਰਦਾ ਹੈ, ਜਿਸ ਦੀ ਸਜ਼ਾ ਪਰਮੇਸ਼ਵਰ ਵੱਲੋਂ ਨਰਕ ਨਿਯੁਕਤ ਕੀਤੀ ਗਈ ਹੈ। ਮਨੁੱਖ ਨੂੰ ਇਸ ਸਜ਼ਾ ਤੋਂ ਬਚਾਉਣ ਲਈ ਪ੍ਰਭੂ ਯਿਸੂ ਮਸੀਹ ਇੱਕ ਪਾਪ ਦੇ ਸਰੀਰ ਵਿੱਚ ਮਨੁੱਖੀ ਮਾਸ ਅਤੇ ਲਹੂ ਦੇ ਸੁਭਾਗਿਤਾ ਵਿੱਚ ਇਸ ਸੰਸਾਰ ਵਿੱਚ ਜਨਮੇ ਅਤੇ ਪਾਪ ਦੀ ਭੇਂਟ ਵਜੋਂ ਸਲੀਬ ਉੱਤੇ ਚਾੜ੍ਹਿਆ ਗਿਆ ਅਤੇ ਤੀਜੇ ਦਿਨ ਮੁਰਦਿਆਂ ਵਿੱਚੋਂ ਜਿਵਾਲਿਆ ਗਿਆ। ਇਸ ਲਈ ਹੁਣ ਜੋ ਕੋਈ ਵੀ ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਦਾ ਹੈ ਉਹ ਪਾਪ ਦੀ ਮਾਫੀ, ਛੁਟਕਾਰਾ ਅਤੇ ਮੁਕਤੀ ਪ੍ਰਾਪਤ ਕਰਦਾ ਹੈ, ਦਿਲ ਅਤੇ ਜ਼ਮੀਰ ਦੀ ਸ਼ੁੱਧਤਾ ਪ੍ਰਾਪਤ ਕਰ ਸਕਦਾ ਹੈ। ਅਸੀਂ ਤੁਹਾਡੇ ਲਈ ਪਰਮੇਸ਼ਵਰ ਅੱਗੇ ਦੁਆ ਕਰਦੇ ਹਾਂ ਕਿ ਤੁਸੀਂ ਵੀ ਅਜਿਹਾ ਕਰਕੇ ਇੱਕ ਪਵਿੱਤਰ ਅਤੇ ਸਾਫ਼ ਦਿਲ ਜ਼ਮੀਰ ਪ੍ਰਾਪਤ ਕਰ ਸਕੋ। ਧੰਨਵਾਦ।